ਨਵ, ਤੁਸੀਂ ਮੈਨੂੰ 5000 ਰੁਪਏ ਦਿਓ ਹਾਂ, ਮੈਂ ਆਪਣੀ ਭੈਣ ਨਾਲ ਸ਼ਹਿਰ ਜਾਣਾ ਵਾ।
ਉਹ ਮੇਰੇ ਕੋਲ ਹੈ ਨਹੀਂ ਕੋਈ ਪੈਸਾ ਪੂਹਾ, ਮੰਮੀ ਕੋਲ ਜਾ ਕੇ ਲੈ ਲਾ।
ਨਾ ਮੰਮੀ ਦਾ ਤਾਂ ਤੁਹਾਨੂੰ ਪਤਾ ਹੀ ਆ, ਪੈਸੇ ਉਹਨਾਂ ਨੇ ਮੈਨੂੰ ਬਾਅਦ ਚ ਦੇਣੇ ਆ, ਪਹਿਲਾਂ 36 ਮੈਨੂੰ ਸਵਾਲ ਪੁੱਛਣੇ ਆ।
ਤੇ ਛੱਤੀਆਂ ਦੇ ਵਿੱਚੋਂ ਇੱਕ ਦਾ ਮੰਮੀ ਨੂੰ ਜਵਾਬ ਦੇ ਦੀ। ਤੂੰ ਜਾ ਮੰਮੀ ਕੋਲ ਚੱਲ ਜਾ, ਮੇਰੇ ਵੱਲੋਂ ਕਹਦੀ ਮੈਂ ਭੇਜਿਆ ਆ, ਆਪੇ ਦੇ ਦੇਣਗੇ ਪੈਸੇ ਤੈਨੂੰ।
ਚਲੋ ਠੀਕ ਆ ਨਵ, ਚੱਲ ਤੇ ਮੈਂ ਜਾਨੀ ਆ, ਪਰ ਜੇ ਮੈਨੂੰ ਮੰਮੀ ਨੇ ਪੈਸੇ ਨਹੀਂ ਨਾ ਦਿੱਤੇ ਤੇ ਪੈਸੇ ਮੈਂ ਤੁਹਾਡੇ ਕੋਲੋਂ ਲੈਣੇ ਆ।
ਉਹ ਮੇਰੇ ਕੋਲ ਲੈ ਲਈ, ਪਹਿਲਾਂ ਇੱਕ ਵਾਰ ਜਾ ਕੇ ਮੰਮੀ ਨੂੰ ਪੁੱਛ ਤੇ ਆ।
ਚਲੋ ਠੀਕ ਆ ਨਵ।
ਆਹ।
ਨੀ ਰਿੰਕੀ, ਆ ਲਸਣ ਮੈਂ ਛਿਲਤਾ ਹੀ ਤੇ ਲੈ ਜਾ ਇਹਨੂੰ ਫੜ ਕੇ।
ਮੰਮੀ, ਮੈਂ ਨਾ ਰਸੋਈ ਸਾਫ਼ ਕਰਨ ਡਈ ਆ, 2 ਮਿੰਟ ਰੁਕ ਜਾਓ, ਰਸੋਈ ਸਾਫ਼ ਕਰਕੇ ਫਿਰ ਆਉਣੀ ਆ।
ਨੀ ਇੱਧਰ ਤੁਰੀ ਆਉਣੀ ਆ ਬਾਹਰ ਨੂੰ, ਤੇਰੇ ਕੰਮ ਸਾਰੇ ਮੁੱਕ ਗਏ ਆ ਘਰ ਦੇ?
ਹਾਂਜੀ ਮੰਮੀ, ਕੰਮ ਤੇ ਮੇਰੇ ਸਾਰੇ ਮੁੱਕ ਗਏ ਆ ਤੇ ਮੈਂ ਤੁਹਾਨੂੰ ਕਹਿਣ ਆਈ ਹਾਂ ਕਿ ਤੁਸੀਂ ਮੈਨੂੰ 5000 ਰੁਪਏ ਦਿਓ ਹਾਂ, ਨਵ ਨੇ ਮੈਨੂੰ ਕਿਹਾ ਵਾ।
ਨੀ ਨਾ ਮੇਰੇ ਤੇ ਡੀਸੀ ਲੱਗਾ ਆ ਜਿਹਦੇ ਕਹਿਣ ਤੇ ਮੈਂ ਤੈਨੂੰ ਪੈਸੇ ਦੇਵਾਂਗੀ? ਨਾਲੇ ਤੂੰ 5000 ਰੁਪਈਆ ਕੀ ਕਰਨਾ ਆ?
ਮੰਮੀ, ਤੁਸੀਂ ਸਿਰਫ ਮੈਨੂੰ ਇੰਨਾ ਦੱਸੋ ਕਿ ਤੁਸੀਂ ਮੈਨੂੰ ਪੈਸੇ ਦੇਣੇ ਆ ਕਿ ਨਹੀਂ ਦੇਣੇ?
ਨਹੀਂ, ਮੇਰੇ ਕੋਲ ਤੁਹਾਡੇ ਫਾਲਤੂ ਖਰਚਿਆਂ ਵਾਸਤੇ ਕੋਈ ਪੈਸਾ ਨਹੀਂ ਹੈਗਾ, ਲੱਗੀ ਸਮਝ?
ਅੱਛਾ, ਤੇ ਇਹ ਮੰਮੀ ਕੋਲੋਂ ਪੈਸੇ ਮੰਗਣ ਡਈ ਆ। ਕੋਈ ਗੱਲ ਨਹੀਂ, ਜੇ ਇਹ ਮੰਮੀ ਕੋਲੋਂ ਪੈਸੇ ਲਊਗੀ ਨਾ ਤੇ ਮੈਂ ਵੀ ਬਰਾਬਰ ਹੀ ਲਊਂਗੀ।
ਮੰਮੀ, ਦੀਦੀ ਪੈਸੇ ਮੰਗਦੇ ਆ ਤੇ ਤੁਸੀਂ ਝੱਟ ਕੱਢ ਕੇ ਦੇ ਦਿੰਦੇ ਹੋ, ਤੇ ਜਦੋਂ ਮੈਂ ਮੰਗਦੀ ਆ ਤੇ ਤੁਸੀਂ ਮੈਨੂੰ ਕੋਰਾ ਜਵਾਬ ਦੇ ਦਿੰਦੇ ਹੋ।
ਨਹੀਂ, ਫਾਲਤੂ ਖਰਚਿਆਂ ਵਾਸਤੇ ਨਾ ਮੈਂ ਪੈਸੇ ਤੈਨੂੰ ਦਿੰਨੀ ਆ ਤੇ ਨਾ ਮੈਂ ਉਹਨੂੰ ਦਿੰਨੀ ਆ। ਤੁਹਾਡਾ ਤੇ ਰੋਜ਼ ਦਾ ਹੀ ਕੰਮ ਹੋ ਗਿਆ, ਕਦੀ ਉਹ ਆ ਜਾਂਦੀ ਆ ਤੇ ਕਦੀ ਤੂੰ ਆ ਜਾਂਦੀ ਆ। ਮੇਰੇ ਕੋਲ ਪੈਸੇ ਰੁੱਖਾਂ ਨਾਲ ਨਹੀਂ ਲੱਗੇ ਜਿਹੜੇ ਮੈਂ ਤੁਹਾਨੂੰ ਤੋੜ ਤੋੜ ਕੇ ਦੇਈ ਜਾਵਾਂ।
ਚਲੋ ਠੀਕ ਹੈ ਮੰਮੀ, ਤੁਸੀਂ ਮੈਨੂੰ ਤੇ ਪੈਸੇ ਦੇਣ ਤੋਂ ਮਨਾ ਕਰਤਾ ਨਾ, ਜੇ ਕੱਲ ਨੂੰ ਤੁਹਾਨੂੰ ਮੈਂ ਦੀਦੀ ਨੂੰ ਪੈਸੇ ਦਿੰਦਿਆਂ ਵੇਖ ਲਿਆ ਨਾ, ਫੇਰ ਨਾ ਕਿਉਂ ਮੈਂ ਤੁਹਾਡੇ ਨਾਲ ਕਲੇਸ਼ ਪਾ ਲੈਣਾ ਜੇ।
ਇੱਕ ਮਿੰਟ ਰੁਕ ਜਾ। ਨੀ ਆਹ ਲੈ 7000 ਰੁਪਈਆ, ਇਹ ਨਾ ਸੋਚੀ ਮੈਂ ਤੈਨੂੰ ਦੇਣ ਲੱਗੀ ਆ। ਇਹ ਜਾ ਕੇ ਤੇ ਨਵ ਨੂੰ ਫੜਾ ਦੀ, ਉਹਨੂੰ ਆਖੀ ਹਿਸਾਬ ਚ ਲਿਖ ਲਾ, ਇਹ ਦੋਧੀ ਨੇ ਦਿੱਤੇ ਸੀ।
ਠੀਕ ਹੈ ਮੰਮੀ।
ਅੱਛਾ, ਤੇ ਮੰਮੀ ਨੇ ਪੈਸੇ ਦੇ ਹੀ ਦਿੱਤੇ ਕਿਰਨ ਨੂੰ। ਕੋਈ ਗੱਲ ਨਹੀਂ, ਇਹਨਾਂ ਨਾਲ ਤੇ ਮੈਂ ਹੁਣੇ ਗੱਲ ਕਰਦੀ ਆ ਜਾ ਕੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਤੂੰ ਬਿਨਾਂ ਦੱਸੇ ਹੀ ਆ ਗਈ, ਤੂੰ ਤਾਂ ਕੋਈ ਫੋਨ ਫਾਨ ਵੀ ਨਹੀਂ ਕੀਤਾ।
ਕੀ ਗੱਲ ਮੰਮੀ, ਆਪਣੇ ਮਾਪਿਓ ਦੇ ਘਰ ਆਉਣ ਲੱਗਿਆ ਵੀ ਮੈਨੂੰ ਫੋਨ ਕਰਨਾ ਪਊਗਾ? ਮੈਂ ਉਦਾਂ ਆ ਨਹੀਂ ਸਕਦੀ?
ਨਹੀਂ ਨਹੀਂ ਪੁੱਤ, ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਤੇਰਾ ਆਪਣਾ ਘਰ ਆ, ਤੂੰ ਜਦੋਂ ਮਰਜ਼ੀ ਆ। ਪਹਿਲਾਂ ਤੂੰ ਮੈਨੂੰ ਇਹ ਦੱਸ ਵੀ ਤੂੰ ਆਈ ਕਿਹਦੇ ਨਾਲ ਆ?
ਲੈ ਦੱਸ, ਇਹ ਕਿੱਧਰੋਂ ਆ ਗਈ ਹੈ ਹੁਣ? ਇਹਦੇ ਹੁੰਦਿਆਂ ਤੇ ਮੰਮੀ ਨਾਲ ਗੱਲ ਵੀ ਨਹੀਂ ਹੋਣੀ। ਚੱਲ ਕੋਈ ਗੱਲ ਨਹੀਂ, ਮੌਕਾ ਵੇਖ ਕੇ ਨਾ ਫੇਰ ਮੰਮੀ ਨਾਲ ਗੱਲ ਕਰੂੰਗੀ।
ਮੰਮੀ, ਤੁਹਾਡੇ ਜਵਾਈ ਨੇ 4 ਕੁ ਦਿਨਾਂ ਵਾਸਤੇ ਬਾਹਰ ਜਾਣਾ ਸੀ ਤੇ ਮੈਂ ਕਿਹਾ ਮੈਂ ਘਰ ਇਕੱਲੀ ਨੇ ਕੀ ਕਰਨਾ ਵਾ, ਤੇ ਤੁਸੀਂ ਜਾਂਦੇ ਜਾਂਦੇ ਮੈਨੂੰ ਪਿੰਡ ਛੱਡ ਦਿਓ, ਤੇ ਉਹ ਮੈਨੂੰ ਬਾਹਰ ਛੱਡ ਕੇ ਤੇ ਆਪ ਚੱਲ ਗਏ ਆ, ਤਾਂ ਕਰਕੇ ਮੈਂ ਉਹਨਾਂ ਦੇ ਨਾਲ ਹੀ ਆਈ ਆ।
ਲੈ ਦੱਸ ਪੁੱਤ, ਉਹ ਤੈਨੂੰ ਬਾਹਰ ਕਿਉਂ ਛੱਡ ਕੇ ਚਲ ਗਿਆ? 10 ਮਿੰਟ ਘਰ ਆ ਜਾਂਦਾ ਤੇ ਚਾਹ ਪਾਣੀ ਪੀ ਕੇ ਚਲ ਜਾਂਦਾ।
ਕੋਈ ਗੱਲ ਨਹੀਂ ਮੰਮੀ, ਮੈਂ ਉਹਨਾਂ ਨੂੰ ਕਹਿਤਾ ਵਾ ਕਿ ਆਉਂਦੇ ਟਾਈਮ ਨਾਲੇ ਘਰੋਂ ਹੋ ਜਿਓ ਤੇ ਨਾਲੇ ਮੈਨੂੰ ਲੈ ਜਿਓ।
ਠੀਕ ਹੈ ਪੁੱਤ। ਨੀ ਰਿੰਕੀ, ਪਾਣੀ ਲੈ ਕੇ ਆ ਨਨਾਣ ਆਪਣੀ ਵਾਸਤੇ।
ਹਾਂਜੀ ਮੰਮੀ, ਲਿਆਉਣੀ ਆ। ਆ ਵੇਖ ਲਾ ਮੰਮੀ ਦਾ ਹਾਲ, ਪੈਸੇ ਫੜਾਉਣ ਵਾਲੀ ਕਿਰਨ ਤੇ ਕੰਮ ਵਾਲੀ ਮੈਂ। ਕੋਈ ਗੱਲ ਨਹੀਂ, ਦੀਦੀ ਨਾਲ ਮੈਂ ਗੱਲ ਕਰਾਂਗੀ ਕਿ ਇਹ ਵੇਖ ਲਓ ਮੰਮੀ ਕਿਰਨ 'ਚ ਤੇ ਮੇਰੇ 'ਚ ਕਿੰਨਾ ਫਰਕ ਕਰਦੇ ਆ।
ਨਵ, ਆ ਵੇਖ ਲਓ ਮੰਮੀ ਦਾ ਹਾਲ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਉਹਨਾਂ ਨੇ ਮੈਨੂੰ ਪੈਸੇ ਨਹੀਂ ਜੇ ਦੇਣੇ, ਬਸ ਉਹੀ ਗੱਲ ਹੋਈ, ਉਹਨਾਂ ਨੇ ਮੈਨੂੰ ਪੈਸੇ ਨਹੀਂ ਜੇ ਦਿੱਤੇ।
ਉਹ ਚੱਲ ਕੋਈ ਗੱਲ ਨਹੀਂ, ਐਵੇਂ ਨਿੱਕੀ ਨਿੱਕੀ ਗੱਲ ਤੇ ਮੂੰਹ ਨਹੀਂ ਬਣਾਈਦਾ ਹੁੰਦਾ। ਇਦਾਂ ਕਰ, ਅਲਮਾਰੀ ਦੇ ਵਿੱਚੋਂ ਨਾ ਮੇਰਾ ਬਟੂਆ ਪਿਆ ਈ ਤੇ ਉਹਦੇ ਵਿੱਚ ਮੇਰਾ ATM ਕੱਢ ਕੇ ਲੈ ਜਾ ਤੇ ਜਾ ਮੌਜਾਂ ਕਰ।
ਚਲੋ ਠੀਕ ਹੈ ਨਵ।
ਇੱਕ ਮਿੰਟ ਰੁਕ, ਨਾਲੇ ਆ ਬਾਹਰ ਕੌਣ ਕੂੰ ਡਿਆ ਆ? ਆਇਆ ਕੋਈ?
ਪਤਾ ਨਹੀਂ ਨਵ, ਚਲੋ ਮੈਂ ਵੇਖਦੀ ਹਾਂ ਜਾ ਕੇ।
ਠੀਕ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਲਓ ਪਾਣੀ। ਹੋਰ ਘਰੇ ਸਾਰੇ ਠੀਕ ਆ?
ਹਾਂ, ਠੀਕ ਠਾਕ, ਵਧੀਆ।
ਨੀ ਕੀ ਗੱਲ, ਪਾਣੀ ਲਿਆਉਣ ਦੇ ਵਿੱਚ ਇੰਨਾ ਟਾਈਮ ਲੱਗ ਜਾਂਦਾ ਆ?
ਮੰਮੀ, ਜੇ ਪਾਣੀ ਲਿਆਉਣ ਵਿੱਚ ਮੈਨੂੰ ਟਾਈਮ ਲੱਗ ਗਿਆ ਤੇ ਤੁਸੀਂ ਕਿਰਨ ਨੂੰ ਆਵਾਜ਼ ਮਾਰ ਲੈਂਦੇ। ਵੈਸੇ ਵੀ ਅੱਜ ਕੱਲ ਤੁਹਾਨੂੰ ਉਹੀ ਚੰਗੀ ਲੱਗਦੀ ਆ।
ਨੀ ਕੀ ਮਤਲਬ ਤੇਰਾ?
ਮੰਮੀ, ਮਤਲਬ ਤੁਹਾਨੂੰ ਚੰਗੀ ਤਰ੍ਹਾਂ ਪਤਾ। ਹੁਣ ਦੀਦੀ ਦੇ ਆਇਆ ਨਾ, ਤੁਸੀਂ ਮੇਰਾ ਜ਼ਿਆਦਾ ਮੂੰਹ ਨਾ ਖਲਵਾਓ। ਲਿਆਓ ਦੀਦੀ ਗਲਾਸ।
ਕੀ ਗੱਲ ਮੰਮੀ, ਘਰੇ ਕੋਈ ਗੱਲ ਹੋਈ ਆ? ਭਾਬੀ ਨੇ ਬੜਾ ਮੂੰਹ ਬਣਾਇਆ ਵਾ।
ਪੁੱਤ, ਤੈਨੂੰ ਤੇ ਪਤਾ ਹੀ ਆ ਇਹਨਾਂ ਦੇ ਕੰਜਰ ਕਲੇਸ਼ ਦਾ, ਇਹ ਕੋਈ ਨਾ ਕੋਈ ਬਹਾਨਾ ਲੱਭ ਕੇ ਤੇ ਸਾਰਾ ਦਿਨ ਸਿੰਗ ਫਸਾਈ ਰੱਖਦੀਆਂ ਨੇ।
ਮੰਮੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਸਾਰਾ ਦਿਨ ਲੜਦੀਆਂ ਕਿਹੜੀ ਗੱਲੋਂ ਰਹਿੰਦੀਆਂ ਨੇ।
ਕੋਈ ਗੱਲ ਨਹੀਂ ਪੁੱਤ, ਤੂੰ ਇੱਥੇ ਹੀ ਆ ਨਾ, ਆਪਣੀਆਂ ਅੱਖਾਂ ਨਾਲ ਵੇਖ ਲਈ ਵੀ ਇਹ ਕਿਉਂ ਲੜਦੀਆਂ ਰਹਿੰਦੀਆਂ ਨੇ। ਨਾਲੇ ਹੁਣ ਤੂੰ ਆਪ ਹੀ ਵੇਖ ਲਾ, ਤੈਨੂੰ ਕਿੰਨਾ ਚਿਰ ਹੋ ਗਿਆ ਆਈ ਨੂੰ ਤੇ ਛੋਟੀ ਅਜੇ ਤੱਕ ਬਾਹਰ ਨਹੀਂ ਨਿਕਲੀ।
ਮੰਮੀ, ਆਪਾਂ ਬਾਹਰ ਮੰਜੇ ਤੇ ਬੈਠੇ ਆ ਤੇ ਅੰਦਰ ਬੈਠਿਆਂ ਨੂੰ ਕੀ ਪਤਾ ਬਾਹਰ ਕੌਣ ਆਇਆ ਵਾ ਤੇ ਕੌਣ ਨਹੀਂ। ਕੋਈ ਗੱਲ ਨਹੀਂ, ਜੇ ਭਾਬੀ ਨਹੀਂ ਆਈ ਤੇ ਮੈਂ ਉਹਨੂੰ ਅੰਦਰ ਜਾ ਕੇ ਆਪ ਮਿਲ ਲਾਂਗੀ।
ਨੀ ਤੂੰ ਹੀ ਤੇ ਇਹਨਾਂ ਨੂੰ ਸਿਰ ਤੇ ਚੜਾ ਕੇ ਰੱਖਿਆ ਵਾ, ਤਾਂ ਹੀ ਤੇ ਇਹ ਤੇਰੀ ਪੂਰਾ ਕਦਰ ਨਹੀਂ ਕਰਦੀਆਂ।
ਕੋਈ ਗੱਲ ਨਹੀਂ ਮੰਮੀ, ਭਾਵੇਂ ਉਹ ਚੰਗੀਆਂ ਨੇ ਤੇ ਭਾਵੇਂ ਮਾੜੀਆਂ ਨੇ, ਹੈ ਤੇ ਮੇਰੀਆਂ ਭਰਜਾਈਆਂ ਹੀ ਆ ਨਾ। ਨਾਲੇ ਮੈਂ ਭਾਬੀ ਨੂੰ ਮਿਲਣ ਜਾਵਾਂ ਜਾਂ ਉਹ ਮੈਨੂੰ ਮਿਲਣ ਆ ਜੇ, ਗੱਲ ਤੇ ਇੱਕੋ ਹੀ ਆ ਨਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਜੇ?
ਹਾਂ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਮੈਂ ਵੀ ਠੀਕ ਹਾਂ ਦੀਦੀ।
ਵੇਖ ਲਓ ਮੰਮੀ, ਆ ਗਏ ਆ ਨਾ ਭਾਬੀ ਮਿਲਣ, ਤੁਸੀਂ ਐਵੇਂ ਕਹੀ ਜਾਂਦੇ ਸੀ।
ਨੀ ਤੂੰ ਬਹੁਤੀ ਹੇਜਲੀ ਨਾ ਬਣ ਇਹਦੀ। ਨਾਲੇ ਹੁਣ ਤੂੰ ਇੱਥੇ ਖਲੋਤੀ ਕੀ ਕਰਨੀ ਆ? ਜਾ ਦੀਦੀ ਆਪਣੀ ਵਾਸਤੇ ਚਾਹ ਪਾਣੀ ਬਣਾ ਕੇ ਲਿਆ।
ਹਾਂਜੀ ਮੰਮੀ, ਲਿਆਉਣੀ ਆ।
ਚੱਲ ਪੁੱਤ, ਅੰਦਰ ਚੱਲੀਏ।
ਚਲੋ।
ਦੀਦੀ, ਕੱਪੜੇ ਮੈਂ ਵਾਸ਼ਿੰਗ ਮਸ਼ੀਨ 'ਚ ਪਾਤੇ ਆ ਤੇ ਜਦੋਂ ਗੇੜਾ ਆ ਜਾਏਗਾ ਨਾ ਤੇ ਤੁਸੀਂ ਕੱਢ ਦਿਓ।
ਨੀ ਕੱਪੜੇ ਵਾਸ਼ਿੰਗ ਮਸ਼ੀਨ 'ਚ ਤੂੰ ਪਾਏ ਆ ਤੇ ਗੇੜਾ ਆਉਣ ਤੋਂ ਬਾਅਦ ਮੈਂ ਕੱਢਾਂ, ਇਹ ਕਿੱਦਾਂ ਦੀ ਗੱਲ ਹੋਈ?
ਦੀਦੀ, ਫਿਰ ਕੀ ਹੋ ਜਾਊਗਾ ਜੇ ਕੱਪੜੇ ਮਸ਼ੀਨ 'ਚੋਂ ਤੁਸੀਂ ਬਾਹਰ ਕੱਢ ਦੋਗੇ? ਮੈਂ ਅੰਦਰ ਜਾ ਕੇ ਹੋਰ ਕੋਈ ਕੰਮ ਕਰ ਲੈਣੀ ਆ।
ਨੀ ਮੈਨੂੰ ਪਤਾ ਤੇਰੇ ਸਾਰੇ ਕੰਮਾਂ ਦਾ, ਤੂੰ ਜਾਣ ਜਾਣ ਕੇ ਮੰਮੀ ਦੇ ਅੱਗੇ ਪਿੱਛੇ ਕੰਮ ਕਰਦੀ ਫਿਰਦੀ ਆ ਕਿ ਮੰਮੀ ਨੂੰ ਲੱਗੇ ਕਿ ਮੇਰੀ ਇਹੋ ਨੂੰਹ ਸਾਰਾ ਕੰਮ ਕਰਦੀ ਆ।
ਆਹੋ, ਮੈਨੂੰ ਕਿਹੜਾ ਹੋਰ ਕੋਈ ਕੰਮ ਹੈਗਾ ਵਾ ਮੰਮੀ ਦੇ ਅੱਗੇ ਪਿੱਛੇ ਫਿਰਨ ਤੋਂ ਇਲਾਵਾ? ਨਾਲੇ ਨਾ ਮੈਂ ਮੰਮੀ ਦੇ ਅੱਗੇ ਪਿੱਛੇ ਫਿਰਦੀ ਆ ਤੇ ਨਾ ਮੈਨੂੰ ਫਿਰਨ ਦੀ ਲੋੜ ਆ।
ਆਹੋ, ਹੁਣ ਕੀ ਲੋੜ ਆ ਤੈਨੂੰ ਮੰਮੀ ਦੇ ਅੱਗੇ ਪਿੱਛੇ ਫਿਰਨ ਦੀ? ਜਦੋਂ ਤੈਨੂੰ ਨੋਟਾਂ ਦੀ ਲੋੜ ਹੁੰਦੀ ਆ ਉਦੋਂ ਤੂੰ ਭੱਜ ਕੇ ਮੰਮੀ ਵੱਲ ਜਾਂਦੀ ਆ ਤੇ ਮੰਮੀ ਵੀ ਮਿੰਟ ਲਾਉਂਦੀ ਆ ਤੈਨੂੰ ਨੋਟ ਦੇਣ ਲੱਗਿਆਂ। ਤੇ ਮੇਰੇ ਵਾਰੀ ਮੰਮੀ ਜੇ ਮੈਨੂੰ 100 ਰੁਪਈਆ ਵੀ ਦਿੰਦੇ ਆ ਤੇ ਉਹਦਾ ਵੀ ਹਿਸਾਬ 100 ਵਾਰੀ ਪੁੱਛਦੇ ਆ ਵੀ ਕਿੱਥੇ ਖਰਚਿਆ।
ਫਿਰ ਇਹਦੇ ਵਿੱਚ ਮੈਂ ਕੀ ਕਰ ਸਕਦੀ ਆ ਜੇ ਮੰਮੀ ਮੈਨੂੰ ਮਿੰਟ ਵਿੱਚ ਨੋਟ ਕੱਢ ਕੇ ਦੇ ਦਿੰਦੇ ਆ? ਨਾਲੇ ਦੀਦੀ, ਆਪਣੇ ਦਿਲ ਵਿੱਚ ਆਹ ਵਾਲਾ ਭੁਲੇਖਾ ਕੱਢ ਦੋ ਕਿ ਮੰਮੀ ਮੇਰੇ ਨਾਲ ਜ਼ਿਆਦਾ ਕਰਦੇ ਆ। ਮੰਮੀ ਜਿੱਦਾਂ ਤੁਹਾਡੇ ਨਾਲ ਰਹਿੰਦੇ ਆ ਨਾ, ਉਦਾਂ ਹੀ ਮੰਮੀ ਮੇਰੇ ਨਾਲ ਰਹਿੰਦੇ ਆ।
ਉਹ ਤੂੰ ਰਹਿਣ ਦੇ, ਟੱਕੀ ਰਹਿ। ਮੈਂ ਮੰਮੀ ਨੂੰ ਆਪ 36 ਵਾਰੀ ਵੇਖਿਆ ਤੈਨੂੰ ਮੇਰੇ ਤੋਂ ਚੋਰੀ ਪੈਸੇ ਦਿੰਦੇ ਆ।
ਮੰਮੀ, ਬਾਹਰ ਕਾਹਦਾ ਰੌਲਾ ਪਈ ਜਾਣ ਡਿਆ ਵਾ? ਕਿਤੇ ਤੁਹਾਡੀ ਗੱਲ ਸੱਚੀ ਤੇ ਨਹੀਂ ਹੋ ਗਈ? ਭਾਬੀਆਂ ਫੇਰ ਤੇ ਨਹੀਂ ਕਿਤੇ ਲੜ ਪਈਆਂ?
ਨਹੀਂ, ਇਹਨਾਂ ਦਾ ਤੇ ਰੋਜ਼ ਦਾ ਹੀ ਕੰਜਰਖਾਨਾ ਹੋ ਗਿਆ ਆ। ਆਪੇ ਲੜ ਲੁੜ ਕੇ ਇੱਕੋ ਜਿਹੀਆਂ ਹੋ ਜਾਣਗੀਆਂ, ਮੈਂ ਨਹੀਂ ਇਹਨਾਂ ਨਾਲ ਮੱਥਾ ਮਾਰਦੀ।
ਚਲੋ ਮੰਮੀ, ਜਾ ਕੇ ਤਾਂ ਵੇਖੀਏ ਕੀ ਗੱਲ ਹੋਈ ਆ, ਸਾਨੂੰ ਵੀ ਤਾਂ ਪਤਾ ਲੱਗੇ।
ਚੱਲ ਉੱਠ, ਤੂੰ ਵੀ ਵੇਖ ਲੈ ਜਾ ਕੇ ਵੀ ਕਿਹੜੀ ਗੱਲੋਂ ਲੜਨ ਡਈਆਂ ਨੇ।
ਚਲੋ ਮੰਮੀ। ਭਾਬੀ, ਕੀ ਗੱਲ ਹੋਈ ਆ? ਤੁਸੀਂ ਕਾਹਤੋਂ ਇੰਨਾ ਰੌਲਾ ਪਾਇਆ ਵਾ?
ਦੀਦੀ, ਰੌਲਾ ਨਾ ਪਾਵਾਂ ਤਾਂ ਕੀ ਕਰਾਂ? ਕੰਮ ਕਰਨ ਨੂੰ ਮੈਂ ਤੇ ਨੋਟ ਸਾਂਭਣ ਨੂੰ ਕਿਰਨ। ਮੈਂ ਇੱਕ ਛੱਤ ਥੱਲੇ ਰਹਿ ਕੇ ਨਾ ਇਹ ਫਰਕ ਨਹੀਂ ਹੋਣ ਦੇਣਾ।
ਨੀ ਕਿੰਨੇ ਕੀ ਫਰਕ ਕੀਤਾ ਤੁਹਾਡੇ ਨਾਲ? ਮੈਨੂੰ ਤਾਂ ਅਜੇ ਤੱਕ ਤੁਹਾਡੇ ਕਲੇਸ਼ ਦੀ ਸਮਝ ਨਹੀਂ ਆਈ ਵੀ ਤੁਸੀਂ ਕਿਹੜੀ ਗੱਲੋਂ ਪਾ ਕੇ ਬਹਿ ਜਾਂਦੀਆਂ ਜੇ।
ਮੰਮੀ ਜੀ, ਇਹ ਜਿਹੜਾ ਕਲੇਸ਼ ਆ ਨਾ, ਇਹ ਤੁਹਾਡੇ ਕਰਕੇ ਪੈਂਦਾ ਵਾ। ਕਿਉਂ ਦੀਦੀ?
ਹਾਂ ਕਿਰਨ, ਵੇਖੋ ਮੰਮੀ ਜੀ, ਤੁਸੀਂ ਜੇ ਸਾਨੂੰ ਦੋਵਾਂ ਨੂੰ ਬਰਾਬਰ ਰੱਖੋ ਨਾ ਤੇ ਇਹ ਘਰ ਵਿੱਚ ਕਲੇਸ਼ ਨਾ ਹੋਵੇ। ਤੁਸੀਂ ਕਲੇਸ਼ ਦੇ ਮੋਢੀ ਜੇ ਤੇ ਤੁਸੀਂ ਸਾਡੇ ਦੋਵਾਂ ਵਿੱਚ ਕਲੇਸ਼ ਪਾ ਕੇ ਰੱਖਦੇ ਜੇ।
ਭਾਬੀ, ਮੰਮੀ ਨੇ ਤੁਹਾਡੇ 'ਚ ਕੀ ਕਲੇਸ਼ ਪਵਾਤਾ ਵਾ? ਤੁਸੀਂ ਦੋਵੇਂ ਜਾਣੀਆਂ ਮੰਮੀ ਤੇ ਗੁੱਸਾ ਕਰੀ ਜਾਂਦੀਆਂ ਜੇ।
ਦੀਦੀ, ਇਸ ਗੱਲ ਦਾ ਜਵਾਬ ਨਾ ਤੁਸੀਂ ਮੰਮੀ ਕੋਲੋਂ ਪੁੱਛੋ। ਵੈਸੇ ਦੀਦੀ ਸਹੀ ਕਹਿੰਦੇ ਨੇ, ਮੰਮੀ ਸਾਡੇ ਦੋਨਾਂ ਵਿੱਚ ਫਰਕ ਕਰਦੇ ਨੇ।
ਕੀ ਗੱਲ ਮੰਮੀ, ਦੋਵੇਂ ਭਾਬੀਆਂ ਇੱਕੋ ਗੱਲ ਕਹਿ ਕੇ ਗਈਆਂ ਨੇ ਕਿ ਤੁਸੀਂ ਉਹਨਾਂ 'ਚ ਫਰਕ ਕਰਦੇ ਜੇ। ਤੁਸੀਂ ਇਹੋ ਜਿਹਾ ਕੀ ਕਰਤਾ ਜਿਹੜਾ ਦੋਵੇਂ ਤੁਹਾਨੂੰ ਮਾੜਾ ਕਹਿੰਦੀਆਂ ਨੇ?
ਵੇਖ ਪੁੱਤ, ਗੱਲ ਇਹ ਆ, ਜੇ ਇੱਕ ਨੂੰ ਪੈਸੇ ਦੀ ਲੋੜ ਹੁੰਦੀ ਆ ਤੇ ਮੈਂ ਉਹਨੂੰ ਦੇ ਦਿੰਨੀ ਆ ਤੇ ਦੂਜੀ ਨਾਲ ਐਵੇਂ ਪੈਸੇ ਮੰਗਣ ਲੱਗ ਪੈਂਦੀ ਆ। ਬਸ ਇਹੋ ਅੜੀਆਂ ਪਕਾਉਂਦੀਆਂ ਨੇ।
ਅੱਛਾ, ਗੱਲ ਇਹ ਆ ਵੀ ਦੋਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਕਿ ਮੰਮੀ ਮੇਰੇ ਨਾਲ ਵੱਧ ਦੂਜੀ ਦਾ ਕਰਦੀ ਆ।
ਪੁੱਤ, ਤੂੰ ਛੱਡ ਇਹਨਾਂ ਗੱਲਾਂ ਨੂੰ, ਇਹਨਾਂ ਦੋਵਾਂ ਦਾ ਤੇ ਇਹੋ ਹਾਲ ਰਹਿਣਾ ਵਾ। ਚੱਲ ਆਪ ਅੰਦਰ ਚੱਲੀਏ।
ਚਲੋ ਮੰਮੀ।
ਭਾਬੀ, ਸਵੇਰੇ ਸਵੇਰੇ ਕਿਹੜਾ ਭਾਈ ਆਇਆ ਸੀ ਤੇ ਤੁਹਾਨੂੰ ਕੀ ਦੇ ਕੇ ਗਿਆ ਸੀ?
ਦੀਦੀ, ਉਹ ਮੇਰੇ ਮੰਮੀ ਕਿਸੇ ਕੰਮ ਵਾਸਤੇ ਨਾ ਲੁਧਿਆਣੇ ਗਏ ਸੀ ਤੇ ਉੱਥੋਂ ਸਾਡੇ ਭੈਣਾਂ ਵਾਸਤੇ ਸੂਟ ਤੇ ਬੈੱਡ ਦੀਆਂ ਚਾਦਰਾਂ ਲੈ ਕੇ ਆਏ ਨੇ, ਉਹ ਦੇ ਕੇ ਗਿਆ ਸੀ ਉਹ।
ਠੀਕ ਆ।
ਮੰਮੀ ਜੀ, ਆਹ ਚਾਦਰਾਂ ਵੇਖਿਓ ਹਾਂ, ਸੋਹਣੀਆਂ ਭਲਾ।
ਲਿਆ ਫੜਾ, ਮੈਂ ਵੇਹਨੀ ਆ। ਪੁੱਤ, ਚਾਦਰਾਂ ਤੇ ਬੜੀਆਂ ਸੋਹਣੀਆਂ ਆ, ਨਾਲੇ ਕੱਪੜਾ ਵੀ ਬੜਾ ਵਧੀਆ ਆ। ਜਦੋਂ ਪੈਸੇ ਸੋਹਣੇ ਲੱਗੇ ਆ ਤੇ ਫਿਰ ਚੀਜ਼ ਤੇ ਆਪੇ ਵਧੀਆ ਹੀ ਲੱਗਣੀ ਆ।
ਭਾਬੀ, ਅਗਲੀ ਵਾਰ ਮੈਨੂੰ ਵੀ ਤੁਸੀਂ ਇਹਦੇ ਨਾਲ ਦੀਆਂ ਚਾਦਰਾਂ ਮੰਗਾ ਕੇ ਦਿਓ।
ਠੀਕ ਆ ਦੀਦੀ, ਜਦੋਂ ਕਿਤੇ ਮੰਮੀ ਦਾ ਲੁਧਿਆਣੇ ਚੱਕਰ ਲੱਗੂਗਾ ਨਾ ਤੇ ਮੈਂ ਤੁਹਾਡਾ ਸੁਨਾਹ ਜ਼ਰੂਰ ਦਊਂਗੀ।
ਠੀਕ ਆ ਭਾਬੀ।
ਅੱਛਾ, ਤੇ ਇਹ ਗੱਲ ਆ, ਮੰਮੀ ਨੇ ਵੱਡੀ ਭਾਬੀ ਨੂੰ ਸਮਾਨ ਲੈ ਕੇ ਦਿੱਤਾ ਵਾ। ਮੰਮੀ, ਇਹ ਤੁਸੀਂ ਠੀਕ ਨਹੀਂ ਕੀਤਾ। ਮੈਂ ਹੁਣੇ ਜਾ ਕੇ ਪੁੱਛਦੀ ਆ ਨਾ ਮੰਮੀ ਨੂੰ ਕਿ ਮੰਮੀ, ਮੇਰੇ ਵਾਰੇ ਤੁਹਾਡੇ ਕੋਲ ਪੈਸੇ ਮੁੱਕ ਜਾਂਦੇ ਆ। ਦੀਦੀ, ਆ ਕੀ ਸਮਾਨ ਕੱਢੀ ਬੈਠੇ ਜੇ ਤੁਸੀਂ?
ਕਿਰਨ, ਮੇਰੀ ਮੰਮੀ ਨੇ ਨਾ ਚਾਦਰਾਂ ਲੈ ਕੇ ਭੇਜੀਆਂ ਵਾ, ਤੂੰ ਵੇਖ ਇਹ ਸੋਹਣੀਆਂ ਵਾ, ਤੇ ਮੈਂ ਗੈਸ ਤੇ ਦੁੱਧ ਰੱਖਿਆ, ਮੈਂ ਵੇਖ ਆਵਾਂ ਕਿਤੇ ਉੱਬਲ ਨਾ ਜਾਵੇ।
ਚਲੋ ਠੀਕ ਹੈ ਦੀਦੀ। ਮੰਮੀ, ਸੱਚੋ ਸੱਚ ਦੱਸਿਓ, ਇਹ ਚਾਦਰਾਂ ਸੱਚੀ ਦੀਦੀ ਦੇ ਪੇਕਿਆਂ ਤੋਂ ਆਈਆਂ ਵਾ ਜਾਂ ਫਿਰ ਦੀਦੀ ਨੇ ਤੁਹਾਨੂੰ ਬਚਾਉਣ ਦੀ ਖਾਤਰ ਝੂਠ ਬੋਲਿਆ ਵਾ ਕਿ ਇਹ ਚਾਦਰਾਂ ਮੇਰੇ ਪੇਕਿਆਂ ਤੋਂ ਆਈਆਂ ਵਾ?
ਭਾਬੀ, ਮੰਮੀ ਭਾਬੀ ਨੂੰ ਝੂਠ ਬੋਲਣ ਲਈ ਕਾਹਤੋਂ ਕਹਿਣਗੇ? ਜਦੋਂ ਆਈਆਂ ਹੀ ਭਾਬੀ ਦੇ ਪੇਕਿਆਂ ਤੋਂ ਚਾਦਰਾਂ ਵਾ ਤੇ ਪੇਕਿਆਂ ਦਾ ਹੀ ਨਾਂ ਲੈਣਾ ਵਾ ਨਾ।
ਦੀਦੀ, ਤੁਹਾਨੂੰ ਨਹੀਂ ਪਤਾ, ਇਹ ਮੰਮੀ ਦਾ ਤੇ ਦੀਦੀ ਦਾ ਡਰਾਮਾ ਵੀ ਹੋ ਸਕਦਾ ਵਾ। ਹੋ ਸਕਦਾ ਵਾ ਕਿ ਮੰਮੀ ਨੇ ਦੀਦੀ ਨੂੰ ਕਹਿਤਾ ਹੋਵੇ ਕਿ ਸਮਾਨ ਤੂੰ ਆਪਣੇ ਕੋਲੋਂ ਲੈ ਵਾ ਤੇ ਸਾਰਿਆਂ ਦੇ ਸਾਹਮਣੇ ਕਹਿ ਦੀ ਕਿ ਮੇਰੇ ਪੇਕਿਆਂ ਤੋਂ ਆਇਆ ਵਾ। ਮੰਮੀ ਜੀ, ਇਸ ਉਮਰ 'ਚ ਤੁਹਾਨੂੰ ਇਹੋ ਜਿਹੀਆਂ ਚਲਾਕੀਆਂ ਕਰਨੀਆਂ ਚੰਗੀਆਂ ਨਹੀਂ ਲੱਗਦੀਆਂ।
ਵੇਖ ਕਿਰਨ।
ਬਸ ਮੰਮੀ ਜੀ, ਮੈਂ ਤੁਹਾਡੀ ਹੋਰ ਕੋਈ ਗੱਲ ਨਹੀਂ ਸੁਣਨੀ।
ਵੇਖ ਲਿਆ ਪੁੱਤ, ਘਰ 'ਚ ਜਿਹੜੀ ਮਰਜ਼ੀ ਗੱਲ ਹੋ ਜੇ ਨਾ, ਇਹਨਾਂ ਨੇ ਤੇ ਬਸ ਮੇਰੇ ਸਿਰ 'ਚ ਹੀ ਖੇਹ ਪਾਉਣੀ ਹੁੰਦੀ ਆ। ਪਤਾ ਨਹੀਂ ਇਹਨਾਂ ਦੇ ਦਿਮਾਗ 'ਚ ਕਿੱਥੋਂ ਇਹ ਗਲਤਫਹਿਮੀ ਵੜ ਗਈ ਆ ਵੀ ਮੰਮੀ ਇੱਕ ਨਾਲ ਜ਼ਿਆਦਾ ਕਰਦੀ ਆ ਤੇ ਦੂਜੀ ਨਾਲ ਘੱਟ ਕਰਦੀ ਆ।
ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਆਪੇ ਇੱਕ ਨਾ ਇੱਕ ਦਿਨ ਇਹਨਾਂ ਨੂੰ ਅਕਲ ਆ ਜਾਣੀ ਆ। ਨਾਲੇ ਮੰਮੀ, ਤੁਹਾਡੇ ਜਵਾਈ ਦਾ ਫੋਨ ਆਉਣ ਡਿਆ ਸੀ ਤੇ ਮੈਂ ਨਾ ਗੱਲ ਕਰ ਲਾਂ ਉਹਨਾਂ ਨਾਲ ਜਾ ਕੇ ਮਾੜੀ ਜੀ।
ਠੀਕ ਹੈ ਪੁੱਤ, ਜਾ ਕਰ ਲਾ।
ਭਾਬੀ।
ਹਾਂਜੀ ਦੀਦੀ।
ਆ ਨਾ ਮੇਰੇ ਟਾਪਸ ਵਾ, ਆ ਤੁਸੀਂ ਸਾਂਭ ਕੇ ਰੱਖ ਦੋ ਹਾਂ, ਮੈਂ ਕਦੀ ਘਰੇ ਪਾਏ ਨਹੀਂ ਆ।
ਨਹੀਂ ਦੀਦੀ, ਇਹ ਤੁਸੀਂ ਆਪ ਹੀ ਸਾਂਭ ਕੇ ਰੱਖ ਲਓ।
ਭਾਬੀ, ਇਹ ਕਿੱਡੀ ਕੁ ਵੱਡੀ ਗੱਲ ਆ, ਤੁਸੀਂ ਰੱਖ ਲਓ ਜਾਂ ਮੈਂ ਰੱਖ ਲਾਂ, ਗੱਲ ਤੇ ਇੱਕੋ ਹੀ ਆ ਨਾ। ਤੁਸੀਂ ਸਾਂਭ ਦਿਓ ਇਹਨਾਂ ਨੂੰ।
ਹੁਣ ਤਾਂ ਮੰਮੀ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਕਿਰਨ ਨੂੰ ਦੀਦੀ ਕੋਲੋਂ ਟੁੰਬਾਂ ਵੀ ਚੋਰੀ ਬਣਾ ਕੇ ਦੇਣ ਲੱਗ ਪਏ ਆ। ਕੋਈ ਗੱਲ ਨਹੀਂ, ਮੈਂ ਹੁਣੇ ਗੱਲ ਕਰਦੀ ਆ ਨਾ।
ਵਾਹ ਕਿਰਨ, ਤੂੰ ਤੇ ਕਮਾਲ ਹੀ ਕਰਤਾ, ਮੰਮੀ ਨੂੰ ਤੇ ਦੀਦੀ ਨੂੰ ਬੜਾ ਆਪਣੇ ਵੱਸ 'ਚ ਕਰਕੇ ਰੱਖਿਆ।
ਭਾਬੀ, ਹੁਣ ਕੀ ਹੋ ਗਿਆ ਵਾ? ਹੁਣ ਕੀ ਕਰਤਾ ਕਿਰਨ ਨੇ?
ਦੀਦੀ, ਇਹ ਕੋਈ ਗੱਲ ਤਾਂ ਨਾ ਹੋਈ, ਤੁਸੀਂ ਮੇਰੇ ਸਾਹਮਣੇ ਮੁਕਰੀ ਜਾਂਦੇ ਜੇ।
ਦੀਦੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਹੁਣ ਮੈਂ ਤੇ ਦੀਦੀ ਨੇ ਕੀ ਕਰਤਾ ਵਾ ਜਿਹੜੇ ਤੁਸੀਂ ਬੋਲਣ ਲੱਗ ਪਏ ਜੇ?
ਕਿਰਨ, ਦੀਦੀ ਨੇ ਕੁਝ ਨਹੀਂ ਕੀਤਾ, ਹੁਣ ਜੋ ਕੁਝ ਕੀਤਾ ਨਾ ਮੰਮੀ ਨੇ ਕੀਤਾ ਵਾ। ਮੰਮੀ ਨੇ ਦੀਦੀ ਨੂੰ ਕਿਹਾ ਹੋਣਾ ਵਾ ਕਿ ਇਹਨਾਂ ਦੀ ਐਨੀਵਰਸਰੀ ਆਉਣ ਡਈ ਆ ਤੇ ਇਹਨਾਂ ਨੂੰ ਕੋਈ ਟੂਮ ਬਣਾ ਦੇ, ਤੇ ਵੇਖ ਲਾ ਦੀਦੀ ਬਣਾ ਕੇ ਵੀ ਲੈ ਆਏ।
ਭਾਬੀ, ਮੈਂ ਕੁਝ ਨਹੀਂ ਬਣਾ ਕੇ ਲਿਆਈ, ਨਾਲੇ ਇਹੋ ਜਿਹਾ ਮੰਮੀ ਨੇ ਮੈਨੂੰ ਕੁਝ ਨਹੀਂ ਕਿਹਾ ਜਿਹੋ ਜਿਹਾ ਤੁਸੀਂ ਸੋਚੀ ਜਾਣ ਡੇ ਜੇ।
ਦੀਦੀ, ਤੁਸੀਂ ਪਾਗਲ ਕਿਹਨੂੰ ਬਣਾਉਂਦੇ ਜੇ? ਮੇਰੇ ਸਾਹਮਣੇ ਤੁਸੀਂ ਕਿਰਨ ਨੂੰ ਟੋਪਸ ਫੜਾਉਣ ਡਏ ਸੀ ਤੇ ਤੁਸੀਂ ਕਹਿੰਦੇ ਮੰਮੀ ਨੇ ਮੈਨੂੰ ਕੁਝ ਨਹੀਂ ਕਿਹਾ। ਬੰਦਾ ਘੱਟੋ ਘੱਟ ਮੂੰਹ ਤੇ ਝੂਠ ਤਾਂ ਨਾ ਬੋਲੇ। ਨਾਲੇ ਮੰਮੀ ਨੇ ਕਿਹਾ ਹੋਣਾ ਵਾ ਕਿ ਜਦੋਂ ਮੈਂ ਉਰਾਂ ਪਰਾਂ ਹੋਵਾਂ ਤੇ ਕਿਰਨ ਨੂੰ ਫੜਾ ਦੀ ਤੇ ਵੱਡੀ ਨੂੰ ਪਤਾ ਨਾ ਲੱਗੇ। ਕਿਉਂ ਕਿਰਨ?
ਦੀਦੀ, ਤੁਹਾਨੂੰ ਵਹਿਮ ਹੋ ਗਿਆ ਵਾ। ਟੂਮ ਛੱਲਾ ਤੇ ਉਹ ਵੀ ਮੈਨੂੰ? ਰਹਿਣ ਦੋ ਤੁਸੀਂ, ਮੰਮੀ ਤੁਹਾਨੂੰ ਪਾ ਦੇਣ ਇੰਨਾ ਹੀ ਬਹੁਤ ਆ।
ਆਹੋ, ਮੈਨੂੰ ਤੇ ਮੰਮੀ ਨੇ ਟੂਮ ਛੱਲਿਆਂ ਨਾਲ ਲੱਦ ਕੇ ਰੱਖਿਆ ਵਾ। ਨਾਲੇ ਤੂੰ ਮਹਾਰਾਣੀਏ ਗੱਲ ਨਾ ਬਦਲ, ਮੈਨੂੰ ਸਾਰਾ ਪਤਾ ਵਾ ਮੰਮੀ ਤੇਰੇ ਨਾਲ ਵੱਧ ਕਰਦੇ ਆ ਤੇ ਮੇਰੇ ਨਾਲ ਘੱਟ ਕਰਦੇ ਆ।
ਵੇ ਪੁੱਤ, ਆ ਵੀ ਚੰਗਾ ਹੋ ਗਿਆ ਜਿਹੜੇ ਆਪਾਂ ਉਹਨਾਂ ਦੇ ਘਰੋਂ ਹੋਏ ਆ, ਨਹੀਂ ਤੇ ਉਹਨਾਂ ਨੇ ਫੇਰ ਲਾਮਾ ਦੇਣਾ ਸੀ ਵੀ 2 ਮਹੀਨੇ ਦਾ ਜਵਾਕ ਹੋ ਗਿਆ ਤੇ ਸਾਡੇ ਘਰ ਅਜੇ ਤੱਕ ਕੋਈ ਵੇਖਣ ਨਹੀਂ ਆਇਆ।
ਹਾਂਜੀ ਮੰਮੀ, ਇੱਕ ਮਿੰਟ ਰੁਕੋ, ਆ ਅੰਦਰ ਰੌਲਾ ਜਿਹਾ ਕਾਹਦਾ ਪਈ ਜਾਂਦਾ ਆ?
ਵੇ ਪੁੱਤ, ਰੌਲਾ ਕਾਹਦਾ ਪੈਣਾ ਵਾ, ਤੈਨੂੰ ਤੇ ਪਤਾ ਹੀ ਆ ਇਹਨਾਂ ਦਾ, ਫੇਰ ਕਿਸੇ ਨਾ ਕਿਸੇ ਗੱਲੋਂ ਲੜ ਪਈਆਂ ਹੋਣੀਆਂ, ਹੋਰ ਕੀ ਹੋਣਾ ਆ।
ਚਲੋ ਵੇਖੀਏ ਭਲਾ ਜਾ ਕੇ ਕੀ ਹੋਇਆ ਆ।
ਚੱਲ ਪੁੱਤ। ਨਹੀਂ ਹੁਣ ਕੀ ਗੱਲ ਹੋ ਗਈ ਆ, ਕਾਹਤੋਂ ਰੌਲਾ ਪਾਇਆ ਤੁਸੀਂ?
ਮੰਮੀ, ਚੰਗਾ ਹੋ ਗਿਆ ਤੁਸੀਂ ਤੇ ਵੀਰ ਆ ਗਏ ਜੇ। ਹੁਣ ਮੈਂ ਤੁਹਾਨੂੰ ਦੋਵਾਂ ਜਾਣੀਆਂ ਨੂੰ ਦੱਸ ਦਿੰਨੀ ਆ ਸੱਚ ਕੀ ਆ ਤੇ ਝੂਠ ਕੀ ਆ। ਮੰਮੀ, ਆ ਦੱਸੋ ਹਾਂ ਭਲਾ, ਟੱਪਸ ਕਿਹਦੇ ਆ?
ਪੁੱਤ, ਟਾਪਸ ਤੇ ਇਹ ਤੇਰੇ ਹੀ ਆ, ਪਰ ਤੂੰ ਇਹਨਾਂ ਨੂੰ ਲਾ ਕੇ ਤੇ ਹੱਥ 'ਚ ਕਾਹਨੂੰ ਫੜਿਆ ਆ?
ਮੰਮੀ, ਮੈਂ ਟੱਪਸ ਇਹ ਤਾਂ ਲਾਏ ਆ ਕਿਉਂਕਿ ਮੇਰੇ ਕੋਲ ਪਾਏ ਨਹੀਂ ਜਾਂਦੇ। ਮੈਂ ਤੇ ਭਾਬੀ ਨੂੰ ਫੜਾਉਣ ਲੱਗੀ ਸੀ ਕਿ ਸਾਂਭ ਕੇ ਰੱਖ ਦੋ, ਤੇ ਵੱਡੀ ਭਾਬੀ ਕਲੇਸ਼ ਪਾ ਕੇ ਬਹਿ ਗਏ ਆ ਕਿ ਇਹ ਟਾਪਸ ਮੰਮੀ ਨੇ ਚੋਰੀ ਕਿਰਨ ਨੂੰ ਬਣਾ ਕੇ ਦਿੱਤੇ ਆ।
ਅੱਛਾ, ਇਹ ਗੱਲ ਹੋਈ ਆ।
ਹਾਂਜੀ ਮੰਮੀ ਜੀ। ਵੇਖੋ ਭਾਬੀ, ਮੰਮੀ ਤੁਹਾਡੇ ਦੋਵਾਂ 'ਚ ਕੋਈ ਫਰਕ ਨਹੀਂ ਕਰਦੇ। ਜਿਹੜੀ ਵੀ ਚੀਜ਼ ਬਣਾਉਣਗੇ ਨਾ, ਤੁਹਾਡੀ ਦੋਵਾਂ ਦੀ ਇਕੱਠੀ ਬਣਾਉਣਗੇ। ਐਵੇਂ ਨਾ ਕੋਈ ਮਨ 'ਚ ਗਲਤਫਹਿਮੀ ਰੱਖਿਆ ਕਰੋ।
ਅੱਛਾ, ਤੇ ਇਹ ਗੱਲ ਆ, ਭਾਬੀ ਨੂੰ ਭੁਲੇਖਾ ਲੱਗ ਗਿਆ ਆ ਵੀ ਮੰਮੀ ਨੇ ਕਿਰਨ ਨੂੰ ਟੌਪਸ ਬਣਾ ਕੇ ਦਿੱਤੇ ਆ।
ਤੇ ਹੋਰ ਕੀ, ਮੈਂ ਤੇ ਬਸ ਇਹਨਾਂ ਨੂੰ ਇਹੋ ਗੱਲ ਕਹਿੰਦੀ ਰਹੀ ਵੀ ਤੁਹਾਡੇ ਘਰ ਦੇ ਵਿੱਚ ਹੋਰ ਕਿਸੇ ਗੱਲ ਦਾ ਕਲੇਸ਼ ਨਹੀਂ ਪੈਂਦਾ, ਬਸ ਇਹੋ ਭੁਲੇਖਿਆਂ ਦਾ ਪੈਂਦਾ ਵਾ, ਪਰ ਇਹ ਮੇਰੀ ਗੱਲ ਕਿੱਥੇ ਸਮਝਦੀਆਂ ਨੇ।
ਮੰਮੀ, ਕਲੇਸ਼ ਤੇ ਪੈਣਾ ਹੀ ਆ ਜਦੋਂ ਤੁਸੀਂ ਸਾਡੇ ਦੋਨਾਂ ਵਿੱਚ ਫਰਕ ਕਰਦੇ ਜੇ। ਜਦੋਂ ਮੈਂ ਪੈਸੇ ਮੰਗੇ ਤੇ ਤੁਸੀਂ ਮੈਨੂੰ ਝੱਟ ਜਵਾਬ ਦੇਤਾ ਤੇ ਦੀਦੀ ਨੂੰ ਪੈਸੇ ਦੇਤੇ ਕਿ ਤੂੰ ਆਪਣੇ ਪੇਕਿਆਂ ਤੋਂ ਸਮਾਨ ਮੰਗਾ ਲਾ, ਫਿਰ ਕਲੇਸ਼ ਤੇ ਪੈਣਾ ਹੀ ਆ ਨਾ।
ਨਹੀਂ, ਮੈਨੂੰ ਇਹ ਭੁਲੇਖਾ ਨਹੀਂ ਪਿਆ ਤੇ ਨਾ ਹੀ ਮੰਮੀ ਨੇ ਕੋਈ ਪੈਸਾ ਦਿੱਤਾ ਮੈਨੂੰ ਸਮਾਨ ਮੰਗਾਉਣ ਵਾਸਤੇ। ਇਹ ਮੇਰੀ ਮੰਮੀ ਨੇ ਸਮਾਨ ਭੇਜਿਆ ਮੈਨੂੰ।
ਭਾਬੀ, ਮੈਨੂੰ ਤਾਂ ਤੁਹਾਡੀ ਇਹ ਗੱਲ ਦੀ ਸਮਝ ਨਹੀਂ ਆਉਂਦੀ ਕਿ ਇੰਨੀਆਂ ਸਿਆਣੀਆਂ ਹੋ ਕੇ ਤੁਸੀਂ ਨਿੱਕੀ ਨਿੱਕੀ ਗੱਲ ਦੇ ਭੁਲੇਖਿਆਂ ਪਿੱਛੇ ਕਿੱਦਾਂ ਲੜ ਪੈਂਦੀਆਂ ਜੇ।
ਦੀਦੀ, ਜਿਨ੍ਹਾਂ ਨੂੰ ਤੁਸੀਂ ਭੁਲੇਖੇ ਕਹਿੰਦੇ ਜੇ ਨਾ, ਉਹ ਸਾਡੀਆਂ ਅੱਖੀਂ ਵੇਖੀਆਂ ਗੱਲਾਂ ਨੇ, ਤਾਂ ਹੀ ਅਸੀਂ ਗੱਲ ਗੱਲ ਤੇ ਬੋਲਦੀਆਂ।
ਵੇਖੋ ਭਾਬੀ, ਜਦੋਂ ਬੰਦੇ ਦੇ ਮਨ ਦੇ ਵਿੱਚ ਵਹਿਮ ਹੁੰਦਾ ਨਾ, ਉਦੋਂ ਫਿਰ ਸਾਡੀਆਂ ਅੱਖਾਂ ਵੀ ਉਹੋ ਚੀਜ਼ ਵਿਖਾਉਂਦੀਆਂ ਆ ਜੋ ਕੁਝ ਬੰਦਾ ਸੋਚਦਾ ਆ। ਤੇ ਤੁਹਾਡੇ ਦੋਵਾਂ ਨਾਲ ਵੀ ਇਹੋ ਗੱਲ ਹੋਣ ਡਈ ਆ। ਲੱਗੀ ਸਮਝ? ਤੁਹਾਨੂੰ ਲੱਗਦਾ ਆ ਵੀ ਮੰਮੀ ਮੇਰੇ ਨਾਲੋਂ ਵੱਧ ਉਹਦਾ ਕਰਦੀ ਆ ਤੇ ਉਹਨੂੰ ਲੱਗਦਾ ਮੰਮੀ ਮੇਰੇ ਨਾਲੋਂ ਵੱਧ ਉਹਦਾ ਕਰਦੀ ਆ।
ਮੰਮੀ, ਤੁਸੀਂ ਕੁਝ ਨਾ ਕੁਝ ਤਾਂ ਕੀਤਾ ਹੀ ਹੋਵੇਗਾ, ਤਾਂ ਹੀ ਤੇ ਦੋਵਾਂ ਦੇ ਮਨ 'ਚ ਕੋਈ ਭੁਲੇਖਾ ਵਾ ਕਿ ਇੱਕ ਨਾਲ ਮੰਮੀ ਵੱਧ ਕਰਦੀ ਆ ਤੇ ਇੱਕ ਨਾਲ ਘੱਟ ਕਰਦੀ ਆ।
ਵੇਖ ਪੁੱਤ, 8-10 ਸਾਲ ਵੱਡੀ ਦੇ ਵਿਆਹ ਨੂੰ ਹੋ ਗਿਆ ਤੇ 3-4 ਸਾਲ ਨਿੱਕੀ ਦੇ ਵਿਆਹ ਨੂੰ ਹੋ ਗਿਆ। ਮੈਂ ਜਦੋਂ ਵੀ ਸ਼ਹਿਰ ਜਾਂਦੀ ਆ ਨਾ, ਇਹਨਾਂ ਦੋਵਾਂ ਨੂੰ ਬਰਾਬਰ ਦੀ ਚੀਜ਼ ਲਿਆ ਕੇ ਦਿੰਨੀ ਆ, ਪਰ ਇਹਨਾਂ ਦੇ ਮਨ 'ਚ ਫੇਰ ਵੀ ਪਤਾ ਨਹੀਂ ਕਿੱਥੋਂ ਭੁਲੇਖਾ ਪੈ ਜਾਂਦਾ ਵਾ ਵੀ ਮੰਮੀ ਉਹਦੇ ਨਾਲ ਜ਼ਿਆਦਾ ਕਰਦੀ ਆ ਤੇ ਮੇਰੇ ਨਾਲ ਘੱਟ ਕਰਦੀ ਆ।
ਭਾਬੀ, ਮੰਮੀ ਜੋ ਵੀ ਕਹਿਣ ਡੇ ਆ ਸੱਚ ਕਹਿਣ ਡੇ ਆ। ਤੁਸੀਂ ਆਪ ਹੀ ਦੱਸੋ, ਮੰਮੀ ਨੇ ਜਿਹੜੀ ਵੀ ਚੀਜ਼ ਲਿਆ ਕੇ ਦਿੱਤੀ ਆ ਤੁਹਾਨੂੰ ਬਰਾਬਰ ਲਿਆ ਕੇ ਦਿੱਤੀ ਆ ਕਿ ਨਹੀਂ?
ਹਾਂਜੀ ਦੀਦੀ, ਮੰਮੀ ਜੋ ਵੀ ਲਿਆਉਂਦੇ ਆ ਨਾ, ਸਾਨੂੰ ਦੋਵਾਂ ਨੂੰ ਬਰਾਬਰ ਹੀ ਲਿਆ ਕੇ ਦਿੰਦੇ ਆ।
ਬਸ ਭਾਬੀ, ਗੱਲ ਫਿਰ ਹੋ ਗਈ ਆ ਕਲੀਅਰ ਵੀ ਇਸ ਘਰ ਦੇ ਵਿੱਚ ਜੋ ਕੁਝ ਵੀ ਹੋਣ ਡਿਆ ਨਾ, ਉਹ ਸਾਰਾ ਕੁਝ ਭੁਲੇਖਿਆਂ ਕਰਕੇ ਹੋਣ ਡਿਆ ਆ। ਤੁਹਾਨੂੰ ਦੋਵਾਂ ਜਾਣਿਆਂ ਨੂੰ ਤੇ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਆ ਵੀ ਤੁਹਾਨੂੰ ਇੰਨਾ ਚੰਗਾ ਘਰ-ਬਾਰ ਮਿਲਿਆ, ਇੰਨੀ ਚੰਗੀ ਸੱਸ ਮਿਲੀ, ਜਿਹੜੀ ਤੁਹਾਡੇ ਦੋਵਾਂ ਦੇ ਵਿੱਚ ਵਿਤਕਰਾ ਨਹੀਂ ਕਰਦੀ ਤੇ ਤੁਹਾਨੂੰ ਬਰਾਬਰ ਚੀਜ਼ ਲਿਆ ਕੇ ਦਿੰਦੀ ਆ। ਤੇ ਤੁਸੀਂ ਫਿਰ ਵੀ ਦੋਵੇਂ ਜਾਣੀਆਂ ਮੰਮੀ ਨੂੰ ਮਾੜਾ ਕਹੀ ਜਾਂਦੀਆਂ ਜੇ।
ਭਾਬੀ, ਇਹ ਤੁਸੀਂ ਠੀਕ ਨਹੀਂ ਕੀਤਾ। ਮੰਮੀ ਤੁਹਾਡੇ ਨਾਲ ਇੰਨਾ ਕਰਦੇ ਆ, ਫਿਰ ਵੀ ਤੁਸੀਂ ਇਹ ਕਹਿਤਾ ਕਿ ਮੰਮੀ ਸਾਡੇ 'ਚ ਫਰਕ ਕਰਦੇ ਆ।
ਪੁੱਤ, ਮੈਂ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਕਰਦੀ। ਇਹ ਬਸ ਜੋ ਕੁਝ ਘਰ 'ਚ ਵੇਖਦੀਆਂ ਵਾ ਨਾ, ਉਹ ਇਹਨਾਂ ਦੇ ਦਿਲ ਦਾ ਵਹਿਮ ਆ, ਹੋਰ ਕੁਝ ਨਹੀਂ। ਹੁਣ ਤੁਹਾਨੂੰ ਸਮਝ ਆ ਹੀ ਗਈ ਹੋਣੀ ਆ ਵੀ ਕਈ ਵਾਰੀ ਅੱਖੀ ਵੇਖੀ ਚੀਜ਼ ਵੀ ਗਲਤ ਹੋ ਸਕਦੀ ਆ।
ਹਾਂਜੀ ਮੰਮੀ ਜੀ, ਹੁਣ ਤੱਕ ਤੇ ਸਾਨੂੰ ਇਹੋ ਲੱਗਦਾ ਰਿਹਾ ਕਿ ਤੁਸੀਂ ਸਾਡੇ ਦੋਨਾਂ ਵਿੱਚ ਫਰਕ ਕਰਦੇ ਜੇ, ਪਰ ਹੁਣ ਸਾਨੂੰ ਪਤਾ ਲੱਗ ਗਿਆ ਕਿ ਕਈ ਵਾਰੀ ਬੰਦੇ ਨੂੰ ਅੱਖੀ ਵੇਖੀ ਚੀਜ਼ ਵੀ ਕਿੱਡਾ ਵੱਡਾ ਭੁਲੇਖਾ ਪਾ ਸਕਦੀ ਹੈ।
ਭਾਬੀ, ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਨਾ, ਐਵੇਂ ਨਹੀਂ ਬਿਨਾਂ ਗੱਲੋਂ ਕਲੇਸ਼ ਪਾਈਦਾ ਹੁੰਦਾ।
ਹਾਂਜੀ ਦੀਦੀ, ਲੱਗ ਗਿਆ ਪਤਾ।
ਲਓ ਮੰਮੀ ਜੀ, ਦੀਦੀ ਨੇ ਤਾਂ ਤੁਹਾਡੀਆਂ ਨੋਵਾਂ ਨੂੰ ਸਮਝਾਤਾ ਆ ਵੀ ਅੱਜ ਤੋਂ ਬਾਅਦ ਨਹੀਂ ਇਹ ਕਹਿਣਗੀਆਂ ਵੀ ਸਾਡੀ ਸੱਸ ਸਾਡੇ ਨਾਲ ਵਿਤਕਰਾ ਕਰਦੀ ਆ। ਕਿਉਂ ਕਿਰਨ, ਇਦਾਂ ਹੀ ਆ?
ਹਾਂਜੀ ਜਨਾਬ।
ਠੀਕ ਆ, ਜਾਓ ਹੁਣ ਕੰਮ ਧੰਦਾ ਕਰੋ ਜਾ ਕੇ ਆਪਾਂ ਆਪਣਾ।
ਚਲੋ ਦੀਦੀ।
ਚਲੋ। ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਜਿਹੜੀ ਵੀਡੀਓ ਆ ਉਹ ਪਹੁੰਚ ਸਕੇ। ਤੇ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਤੇ ਜੇਕਰ ਵੀਡੀਓ Facebook ਤੇ ਦੇਖ ਰਹੇ ਜੇ ਤੇ Facebook page ਨੂੰ ਵੀ ਜਰੂਰ ਫੋਲੋ ਕਰਕੇ ਜਾਇਓ। ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।